ਸਮੁੰਦਰ ਦੇ ਕੰਡੇ ਇੱਕ ਲਹਿਰ ਆਈ ਤੇ ਇੱਕ ਬੱਚੇ ਦੀ ਚੱਪਲ ਆਪਣੇ ਨਾਲ ਲੈ ਗਈ ਬੱਚੇ ਨੇ ਉਂਗਲ ਨਾਲ ਰੇਤ ਤੇ ਲਿਖਿਆ ਸਮੁੰਦਰ ਚੋਰ ਹੈ ਉਸੇ ਸਮੁੰਦਰ ਦੇ ਦੂਜੇ ਕੰਡੇ ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਢੇਰ ਪੜਿਆ ਇੱਕ ਮਛੇਰੇ ਨੇ ਰੇਤ ਤੇ ਲਿਖਿਆ ਸਮੁੰਦਰ ਮੇਰਾ ਅੰਨਦਾਤਾ ਹੈ ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬਣ ਨਾਲ ਮਰ ਗਿਆ ਉਸ ਦੀ ਮਾਂ ਨੇ ਤਰੇਤ ਲਿਖ ਦਿੱਤਾ ਸਮੁੰਦਰ ਕਾਤਲ ਹੈ ਚੌਥੇ ਕੰਡੇ ਟੱਡਾ ਲੱਕ ਲੈ ਕੇ ਰੇਤ ਤੇ ਤੁਰੇ ਜਾਂਦੇ ਇੱਕ ਗਰੀਬ ਬਜ਼ੁਰਗ ਨੂੰ ਵੱਡੀ ਸਿੱਪੀ ਵਿੱਚ ਕੀਮਤੀ ਮੋਤੀ ਮਿਲਿਆ ਬਜ਼ੁਰਗ ਨੇ ਰੇਤ ਤੇ ਲਿਖਿਆ ਸਮੁੰਦਰ ਦਾਨੀ ਹੈ ਅਚਾਨਕ ਇੱਕ ਵੱਡੀ ਲਹਿਰ ਆਈ ਤੇ ਸਾਰੇ ਲਿਖੇ ਹੋਏ ਨੂੰ ਮਿਟਾ ਗਈ ਲੋਕ ਸਮੁੰਦਰ ਬਾਰੇ ਜੋ ਵੀ ਕਹਿਣ ਪਰ ਵਿਸ਼ਾਲ ਸਮੁੰਦਰ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਰਹਿੰਦਾ ਹੈ ਆਪਣਾ ਉਫਾਨ ਅਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ ਜੇਕਰ ਵਿਸ਼ਾਲ ਸਮੁੰਦਰ ਵਰਗਾ ਬੰਨਣਾ ਹੈ ਤਾਂ ਕਿਸੇ ਦੇ ਫੈਸਲੇ ਤੇ ਆਪਣਾ ਧਿਆਨ ਨਾ ਦਿਓ ਜੋ ਕਰਨਾ ਹੈ ਆਪਣੇ ਹਿਸਾਬ ਨਾਲ ਕਰੋ ਜੋ ਬੀਤ ਗਿਆ ਉਸ ਦੀ ਚਿੰਤਾ ਵਿੱਚ ਨਾ ਰਹੋ ਹਾਰ ਜਿੱਤ ਗਵਾਣਾ ਪਾਉਣਾ ਸੁੱਖ ਦੁੱਖ ਇਹਨਾਂ ਕਰਕੇ ਮਨ ਖਰਾਬ ਨਾ ਕਰੋ ਜੇਕਰ ਜ਼ਿੰਦਗੀ ਸੁਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਣ ਦੇ ਸਾਰ ਹੀ ਮਨੁੱਖ ਰੋਂਦਾ ਨਾ ਜਨਮ ਸਮੇਂ ਰੋਣਾ ਅਤੇ ਮਰ ਕੇ ਰੁਆਣਾ ਇਸ ਵਿਚਾਰ ਦੀ ਜਦੋਂ ਜਹਤ ਪਰਿ ਸਮੇਂ ਨੂੰ ਜ਼ਿੰਦਗੀ ਕਹਿੰਦੇ ਹਨ ਕੁਝ ਲੋੜਾਂ ਪੂਰੀਆਂ ਤੇ ਕੁਝ ਸਦਰਾਂ ਅਧੂਰੀਆਂ ਇਨ੍ਹਾਂ ਸਵਾਲਾਂ ਦਾ ਸੰਤਲਿਤ ਜਵਾਬ ਹੈ